ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਹਰਮਨਦੀਪ ਸਿੰਘ। ਅੱਜ ਗੱਲ ਕਰਦੇ ਹਾਂ ਆਪਾਂ ਕਣਕ ਦੇ ਵਿੱਚ ਉੱਗਦੇ ਨਦੀਨ ਗੁੱਲੀ ਡੰਡੇ ਬਾਰੇ, ਜਿਹੜੀ ਕਿ ਸਭ ਤੋਂ ਵੱਡੀ ਸਮੱਸਿਆ ਵਾ ਆਪਣੇ ਪੰਜਾਬ ਵਾਸਤੇ ਜਾਂ ਆਪਣੇ ਮਾਝੇ ਏਰੀਏ ਲਈ। ਉਹਦੇ ਲਈ ਇੱਕ ਪ੍ਰੋਡਕਟ ਬਹੁਤ ਜ਼ਿਆਦਾ ਵਰਤਿਆ ਜਾਂਦਾ, ਉਹ ਹੈ ਜੀ Sencor. ਬਹੁਤ ਕੰਪਨੀਆਂ ਦੀ ਆਉਂਦੀ ਹੈ, ਉਹਦੇ ਬਾਰੇ ਆਪਾਂ ਅੱਜ ਗੱਲਾਂ ਕਰਦੇ ਹਾਂ ਜੀ। ਪਹਿਲੀ ਚੀਜ਼ ਤੇ ਜੀ ਉਹ ਰੈਕਮੈਂਡੇਸ਼ਨ ਨਹੀਂ ਹੈਗੀ ਯੂਨੀਵਰਸਿਟੀ ਦੁਆਰਾ, ਬਟ ਫਿਰ ਵੀ ਬਹੁਤ ਸਾਰੇ ਕਿਸਾਨਾਂ ਦਾ ਆਪਣਾ ਤਜਰਬਾ ਵਾ ਅਤੇ ਉਹ ਤਜਰਬਾ ਅੱਜ ਆਪਾਂ ਸਾਂਝਾ ਕਰ ਦਿੰਦੇ ਇਸ ਵੀਡੀਓ ਰਾਹੀਂ। ਕਿਸਾਨ ਵੀਰ ਦੋ ਸੌ ਤੋਂ ਤਿੰਨ ਸੌ ਗ੍ਰਾਮ ਦੇ ਕਰੀਬ, ਕਈ ਅੱਧਾ ਕਿਲੋ ਦੇ ਕਰੀਬ ਵੀ ਪਾਉਂਦੇ ਆ, ਬਟ ਜ਼ਿਆਦਾ ਜਿਹੜਾ ਤਜਰਬਾ ਲੋਕਾਂ ਦਾ ਦੋ ਸੌ ਤੋਂ ਤਿੰਨ ਸੌ ਗ੍ਰਾਮ ਦੇ ਵਿੱਚ ਪਾਇਆ ਗਿਆ ਵਾ। ਘੱਟ ਤੋਂ ਘੱਟ ਡੇਢ ਬੋਰੀ ਯੂਰੀਆ ਅਤੇ ਪਹਿਲਾ ਪਾਣੀ ਲਾਉਣ ਤੋਂ ਬਾਅਦ 'ਚ ਕੋਸ਼ਿਸ਼ ਕਰੋ, ਪਹਿਲਾ ਪਾਣੀ ਲਾਉਣ ਤੋਂ ਬਾਅਦ ਟਾਟਾ ਮੈਟਰੀ ਜਾਂ ਆਪਾਂ Sencor ਆਉਂਦੀ ਆ ਉਹ, ਜਾਂ ਹੋਰ ਕਈਆਂ ਦ ਕਈ ਦਵਾਈ ਆਉਂਦੀਆਂ ਕੰਪਨੀਆਂ ਦੀਆਂ, ਘੱਟ ਤੋਂ ਘੱਟ ਆਪਾਂ ਨੂੰ ਹਜ਼ਾਰ ਤੋਂ ਲੈ ਕੇ ਅਤੇ ਅਠਾਰਾਂ ਸੌ ਦੇ ਵਿੱਚ ਮਿਲ ਜੂਗੀ ਬਾਜ਼ਾਰ ਦੇ ਵਿੱਚ Sencor। ਇਹ ਵੇਰੀ ਕਰਦਾ ਹੈ ਬ੍ਰੈਂਡ ਟੂ ਬ੍ਰੈਂਡ, ਕਿਹੜੀ ਕੰਪਨੀ ਦੀ ਆਪਾਂ ਲੈ ਰਹੇ ਹਾਂ। ਇਸ ਰੇਟ ਤੱਕ ਤੁਹਾਨੂੰ ਸਾਰਿਆਂ ਨੂੰ ਮਿਲ ਜੂਗੀ। ਇਸ ਨੂੰ ਵਰਤਣਾ ਜਿਹੜਾ ਆਪਾਂ ਡੇਢ ਬੋਰੀ ਯੂਰੀਆ ਦੇ ਵਿੱਚ ਲੈ ਕੇ ਇਹਨੂੰ ਪਾ ਕੇ ਢਾਈ ਜਿੰਨੀ ਵੀ ਪਾਉਂਦੇ ਤੁਸੀਂ ਦੋ ਸੌ, ਢਾਈ ਸੌ, ਤਿੰਨ ਸੌ ਗ੍ਰਾਮ ਜਿੰਨੀ ਵੀ ਪਾਉਣਾ ਚਾਹੁੰਦੇ ਹੋ, ਉਹਦਾ ਦੋਹਰਾ ਛੱਟਾ ਦੇਵੋ, ਕਾਰਾ ਨਾ ਦੇਵੋ। ਜਿੱਥੇ ਇੱਕ ਜਗ੍ਹਾ ਜ਼ਿਆਦਾ ਪੈ ਗਈ ਉੱਥੇ ਜ਼ਿਆਦਾ ਕਣਕ ਦਾ ਨੁਕਸਾਨ ਕਰੂਗੀ। ਬਟ ਫਿਰ ਵੀ ਕੋਸ਼ਿਸ਼ ਕਰੋ, ਜੇ ਤੁਹਾਡਾ ਹੱਲ ਹੋਰ ਦਵਾਈਆਂ ਨਾਲ ਹੁੰਦਾ ਉਹ ਕਰੋ। Sencor ਰੈਕਮੈਂਡੇਸ਼ਨ ਨਹੀਂ ਹੈਗੀ ਯੂਨੀਵਰਸਿਟੀ ਦੁਆਰਾ। ਜੇ ਕਿਸਾਨਾਂ ਵੀਰ ਵਰਤਣਾ ਚਾਹੁੰਦੇ ਆ, ਕਈ ਸਾਲਾਂ ਤੋਂ ਵਰਤਦੇ ਆ ਰਹੇ ਆ, ਤੁਸੀਂ ਵਰਤ ਸਕਦੇ ਹੋ, ਪਰ ਇਸ ਤਰੀਕੇ ਨਾਲ ਹੀ ਵਰਤੋ। ਘੱਟ ਤੋਂ ਘੱਟ ਬੋਰੀ ਤੋਂ ਡੇਢ ਬੋਰੀ ਲਵੋ, ਉਹਦਾ ਦੂਹਰਾ ਛੱਟਾ ਦੇਵੋ, ਜਿਹਦੇ ਨਾਲ ਕਿ ਆਪਣੀ ਕਣਕ ਦਾ ਨੁਕਸਾਨ ਉਸ ਲੈਵਲ ਦਾ ਨਹੀਂ ਹੋਊਗਾ। ਬਾਕੀ ਜੇ ਤੁਹਾਡੀ ਹੋਰ ਵੀ ਕਿਸੇ ਦੀ ਜਾਣਕਾਰੀ ਹੈਗੀ ਆ, ਤੁਸੀਂ ਥੱਲੇ ਕਮੈਂਟ ਕਰ ਸਕਦੇ ਜੋ, ਤਾਂ ਜੋ ਕਿਸਾਨਾਂ ਨੂੰ ਹੋਰ ਹੈਲਪ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।